ਭਗਤ ਕਬੀਰ ਜੀ ਅਕਸਰ ਸ਼ਮਸ਼ਾਨ ਘਾਟ ਕਿਉਂ ਜਾਂਦੇ ਸਨ। ਭਗਤ ਕਬੀਰ ਜੀ ਅਕਸਰ ਬਨਾਰਸ ਵਿੱਚ ਸ਼ਮਸ਼ਾਨ ਘਾਟ ਚਲੇ ਜਾਇਆ ਕਰਦੇ ਸਨ। ਇੱਕ ਦਿਨ ਭਗਤ ਕਬੀਰ ਜੀ ਦੇ ਮਾਤਾ ਜੀ ਨੇ ਬੜੇ ਪੁਰਜ਼ੋਰ ਢੰਗ ਨਾਲ ਰੋਕਿਆ, "ਪੁੱਤਰ, ਜਦ ਕਿਸੇ ਦਾ ਕੋਈ ਰਿਸ਼ਤੇਦਾਰ ਸੰਬੰਧੀ ਚਲਾਣਾ ਕਰ ਜਾਂਦਾ ਤਾਂ ਸ਼ਮਸ਼ਾਨ ਘਾਟ ਜਾਂਦੇ ਹਨ, ਤੂੰ ਤਾਂ ਰੋਜ਼ ਹੀ ਚਲਾ ਜਾਂਦਾ।" ਤਾਂ ਭਗਤ ਕਬੀਰ ਜੀ ਕਹਿਣ ਲੱਗੇ, "ਮਾਂ, ਉੱਥੇ ਬੜੇ ਰਤਨ ਬਿਖਰੇ ਪਏ ਹੁੰਦੇ ਨੇ, ਲੋਕੀ ਮੋਹ ਦੇ ਮਾਰੇ, ਅਗਿਆਨਤਾ ਦੇ ਮਾਰੇ ਉਹਨਾਂ ਰਤਨਾਂ ਨੂੰ ਉੱਥੇ ਛੱਡ ਕੇ ਚਲੇ ਜਾਂਦੇ ਹਨ। ਆਪਾਂ ਹਰ ਰੋਜ਼ ਉੱਥੋਂ ਝੋਲੀਆਂ ਭਰ ਕੇ ਲਿਆਉਂਦੇ ਹਾਂ।" ਮਾਂ ਹੱਸ ਪਈ ਤੇ ਕਹਿਣ ਲੱਗੀ, "ਪੁੱਤਰ, ਲੱਗਦੈ ਤੂੰ ਸ਼ੁਦਾਈ ਹੋ ਗਿਐਂ, ਘਰ ਵਿੱਚ ਤਾਂ ਕੁਝ ਖਾਣ ਨੂੰ ਨਹੀਂ ਤੇ ਤੂੰ ਕਿਹੜੇ ਰਤਨਾਂ ਦੀ ਪੰਡ ਉੱਥੋਂ ਬੰਨ੍ਹ ਕੇ ਲਿਆਉਣੈ?" ਪਰ ਜਿਸ ਰਹੱਸ ਦੀ ਗੱਲ ਭਗਤ ਕਬੀਰ ਜੀ ਕਰ ਰਿਹਾ ਹੈ, ਉਸਨੂੰ ਸਮਝਣ ਵਾਸਤੇ ਭਗਤ ਕਬੀਰ ਵਰਗਾ ਹੀ ਹਿਰਦਾ ਚਾਹੀਦਾ ਹੈ, ਤਾਂ ਹੀ ਤਾਂ ਭਗਤ ਕਬੀਰ ਜੀ ਦੀ ਗੱਲ ਨੂੰ ਸਮਝਿਆ ਜਾ ਸਕਦਾ ਹੈ। ਇੱਕ ਦਿਨ ਮਾਂ ਨੇ ਪਿੱਛਾ ਕੀਤਾ, ਕੀ ਦੇਖਦੀ ਹੈ ਕਿ ਭਗਤ ਕਬੀਰ ਜੀ ਸਤਿਨਾਮ ਦੀ ਧੁਨ ਵਿੱਚ ਮਸਤ ਹੈ। ਅਨੇਕਾਂ ਹੀ ਮੁਰਦੇ ਸ਼ਮਸ਼ਾਨ ਘਾਟ 'ਤੇ ਜਲ ਰਹੇ ਸਨ। ਮਾਂ ਨੇ ਡਾਂਟਦਿਆਂ ਹੋਇਆਂ ਕਿਹਾ, "ਪੁੱਤਰ, ਤੂੰ ਤਾਂ ਕਹਿੰਦਾ ਸੀ ਮੈਂ ਤਾਂ ਰਤਨ ਚੁਣਨ ਆਉਂਦਾ ਹਾਂ, ਮੋਤੀ ਚੁਣਨ ਆਉਂਦਾ ਹਾਂ ਇੱਥੇ, ਕਿਹੜੇ ਮੋਤੀਆਂ ਦੀ ਖਾਨ ਹੈ ਇੱਥੇ, ਜੋ ਤੂੰ ਕੱਢ ਕੇ ਲਿਆਨਾ ਰੋਜ਼, ਕਿੱਥੇ ਨੇ ਮੋਤੀ, ਕਿੱਥੇ ਨੇ ਰਤਨ?" ਤਾਂ ਭਗਤ ਕਬੀਰ ਜੀ ਕਹਿੰਦੇ ਨੇ, "ਮਾਂ, ਜੋ ਮੇਰੀ ਰਸਨਾ ਸਤਿਨਾਮ ਸਤਿਨਾਮ ਜਪਦੀ ਪਈ ਹੈ, ਹਿਰਦੇ ਦੀ ਖਾਣ ਵਿੱਚੋਂ ਜੋ ਰਤਨ ਤੇ ਮੋਤੀ ਮੈਂ ਕੱਢ ਰਿਹਾ ਹਾਂ, ਇਹ ਕਿਸੇ ਨੂੰ ਦਿਖਾਈ ਨਹੀਂ ਦੇ ਰਹੇ।" ਮਾਂ ਆਖਿਰ ਮਾਂ ਸੀ, ਕਹਿਣ ਲੱਗੀ, "ਪੁੱਤਰ, ਇਹ ਤਾਂ ਤੂੰ ਘਰ ਵੀ ਕਰ ਸਕਦਾ। ਭਗਤ ਕਬੀਰ ਜੀ ਕਹਿੰਦੇ, "ਮਾਂ, ਘਰ ਵਿੱਚ ਮਨ ਨਹੀਂ ਮੰਨਦਾ, ਪਰਮਾਤਮਾ ਯਾਦ ਵੀ ਨਹੀਂ ਆਉਂਦਾ, ਕਿਉਂਕਿ ਘਰ ਵਿੱਚ ਜ਼ਿੰਦਗੀ ਯਾਦ ਆਉਂਦੀ ਹੈ, ਪਰਿਵਾਰ ਯਾਦ ਆਉਂਦਾ ਹੈ ਅਤੇ ਇੱਥੇ ਮੌਤ ਯਾਦ ਆਉਂਦੀ ਹੈ। ਮਾਂ, ਜਦ ਮੈਂ ਜਲਦੇ ਹੋਏ ਮੁਰਦੇ ਵੇਖਦਾ ਹਾਂ ਤਾਂ ਮੈਂ ਆਪਣੇ ਮਨ ਨੂੰ ਸਮਝਾਉਂਦਾ ਹਾਂ, ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਂਗੇ ਤੇਰੇ। ਜਦ ਮੈਂ ਜਲਦੇ ਹੋਏ ਮੁਰਦੇ ਵੇਖਦਾ ਹਾਂ ਤਾਂ ਮੈਨੂੰ ਲੱਗਦਾ ਹੈ ਕਿ ਇੱਕ ਦਿਨ ਮੇਰਾ ਵੀ ਇਹੋ ਹਾਲ ਹੋਣਾ ਹੈ, ਤਾਂ ਮੈਂ ਇੱਕ ਦਿਨ ਸਤਿਨਾਮ ਦੀ ਧੁਨ ਨਾਲ ਜੁੜ ਜਾਂਦਾ ਹਾਂ। ਆਪਣਾ ਅੰਤ ਦਿਖਾਈ ਦਿੰਦਿਆਂ ਹੀ ਸੁਰਤ ਬੇਅੰਤ ਨਾਲ ਜੁੜ ਜਾਂਦੀ ਹੈ।